ਤਾਂ ਬੜੀ ਹੀ ਹੈਰਾਨ ਕਰ ਦੇਣ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੇ ਤਿੰਨ ਪਿੰਡਾਂ ਦੇ ਲੋਕ, ਜੀ ਹਾਂ, ਇੱਕ ਨਹੀਂ, ਦੋ ਨਹੀਂ, ਬਲਕਿ ਤਿੰਨ ਪਿੰਡਾਂ ਦੇ ਸੱਠ ਲੋਕ ਅਚਾਨਕ ਗੰਜੇ ਹੋ ਜਾਂਦੇ ਨੇ। ਤਾਂ ਬਿਲਕੁਲ ਸਿਰਫ ਤਿੰਨ ਦਿਨਾਂ ਦੇ ਵਿੱਚ ਤਿੰਨ ਪਿੰਡਾਂ ਦੇ ਲੋਕ ਗੰਜੇ ਹੋ ਜਾਂਦੇ ਨੇ, ਤਾਂ ਇੱਕ ਵਾਰ ਖਬਰ ਸੋਚਣ ਲਈ ਜ਼ਰੂਰ ਮਜਬੂਰ ਕਰ ਦਿੰਦੀ ਹੈ। ਤੇ ਜਦੋਂ ਹੀ ਖਬਰ ਲੋਕਾਂ ਤੱਕ ਪਹੁੰਚਦੀ ਹੈ, ਸੋਸ਼ਲ ਮੀਡੀਆ ਤੇ ਇਸ ਬਾਰੇ ਚਰਚਾ ਹੁੰਦੀ ਹੈ, ਤਾਂ ਲੋਕਾਂ ਦੇ ਵਿੱਚ ਆਪਸ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਕਿ ਆਖਿਰਕਾਰ ਇਸ ਦੇ ਪਿੱਛੇ ਕਾਰਨ ਕੀ ਹੋ ਸਕਦੇ ਨੇ। ਤਾਂ ਬਿਲਕੁਲ ਆਹ ਤਸਵੀਰਾਂ ਜਿਹੜੀਆਂ ਤੁਸੀਂ ਇਸ ਵੇਲੇ ਸਕਰੀਨ ਤੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਤਿੰਨ ਦਿਨਾਂ ਦੇ ਵਿੱਚ ਤਿੰਨ ਪਿੰਡਾਂ ਦੇ ਸੱਠ ਲੋਕ ਅਚਾਨਕ ਗੰਜੇ ਹੋ ਜਾਂਦੇ ਨੇ। ਜੇਕਰ ਗੱਲ ਕੀਤੀ ਜਾਵੇ ਬੱਚਿਆਂ ਦੀ, ਗੱਲ ਕੀਤੀ ਜਾਵੇ ਮਹਿਲਾਵਾਂ ਦੀ ਤੇ ਗੱਲ ਕੀਤੀ ਜਾਵੇ ਬਜ਼ੁਰਗਾਂ ਦੀ, ਤਾਂ ਤਿੰਨਾਂ ਪੀੜ੍ਹੀਆਂ ਤੇ ਹੀ ਕਹਿ ਸਕਦੇ ਹਾਂ ਬੜਾ ਡੂੰਘਾ ਅਸਰ ਪੈ ਰਿਹਾ। ਹਾਲਾਂਕਿ ਇਸ ਦੇ ਕਾਰਨ ਕੀ ਨੇ, ਇਹ ਤਾਂ ਨਿਕਲ ਕੇ ਸਾਹਮਣੇ ਨਹੀਂ ਆਇਆ, ਪਰ ਇੱਕ ਵਾਰੀ ਇਹ ਖਬਰ ਚਿੰਤਾ ਦਾ ਵਿਸ਼ਾ ਜਿਹੜੀ ਜ਼ਰੂਰ ਬਣੀ ਹੋਈ ਹੈ, ਸੋਚਣ ਲਈ ਜ਼ਰੂਰ ਮਜਬੂਰ ਕਰ ਦਿੰਦੀ ਹੈ ਕਿ ਅਚਾਨਕ ਅਜਿਹਾ ਕੀ ਹੋਇਆ ਕਿ ਤਿੰਨ ਦਿਨਾਂ ਦੇ ਵਿੱਚ ਹੀ ਸੱਠ ਲੋਕ ਨੇ ਜਿਹੜੇ ਗੰਜੇ ਹੋ ਜਾਂਦੇ ਨੇ। ਹਾਲਾਂਕਿ ਜਦੋਂ ਅ, ਡਾਕਟਰਾਂ ਦੇ ਨਾਲ ਇਸ ਬਾਰੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਸਿਹਤ ਵਿਭਾਗ ਨੇ ਦੱਸਿਆ ਕਿ ਜਾਂ ਤਾਂ ਇਹੋ ਜਿਹੀ ਸਮੱਸਿਆ ਸਕਿਨ ਬਿਮਾਰੀ ਕਰਕੇ ਹੋ ਸਕਦੀ ਹੈ ਕਿ ਚਮੜੀ ਦੇ ਰੋਗ ਹੋਣ, ਤਾਂ ਜਾਂ ਫਿਰ ਕਹਿ ਸਕਦੇ ਹਾਂ ਕਿ ਖਾਣ ਪਾਣ ਨੂੰ ਲੈ ਕੇ ਹੋ ਸਕਦੀ ਹੈ। ਪਰ ਕਿਸ ਤਰੀਕੇ ਦੇ ਨਾਲ ਜਦੋਂ ਇਹ ਖਬਰ ਸੋਸ਼ਲ ਮੀਡੀਆ ਤੇ ਫੈਲਦੀ ਆ ਤੇ ਇੱਕ ਵਾਰ ਸੁਣ ਕੇ ਸਾਰੇ ਹੈਰਾਨ ਹੋ ਜਾਂਦੇ ਨੇ ਕਿ ਸਿਰਫ ਤਿੰਨ ਦਿਨਾਂ ਦੇ ਵਿੱਚ ਤਿੰਨ ਪਿੰਡਾਂ ਦੇ ਸੱਠ ਲੋਕ ਕਿਵੇਂ ਗੰਜੇ ਹੋ ਸਕਦੇ ਨੇ। ਤਾਂ ਦੱਸਦੇ ਕਿ ਇਸ ਦੀ ਸ਼ੁਰੂਆਤ ਕਿਵੇਂ ਹੁੰਦੀ ਹੈ। ਤਾਂ ਪਹਿਲੇ ਦਿਨ ਸਿਰ ਦੇ ਵਿੱਚ ਖੁਜਲੀ ਹੁੰਦੀ ਹੈ, ਫਿਰ ਦੂਸਰੇ ਦਿਨ ਜਿਹੜੇ ਵਾਲ ਨੇ ਝੜਨੇ ਸ਼ੁਰੂ ਹੋ ਜਾਂਦੇ ਨੇ ਤੇ ਤੀਸਰੇ ਦਿਨ ਆ ਜਿਹੜਾ ਉਹ ਵਿਅਕਤੀ ਮੁਕੰਮਲ ਤੌਰ ਤੇ ਗੰਜੇ ਹੋ ਜਾਂਦੇ ਨੇ। ਜੇ ਗੱਲ ਕੀਤੀ ਜਾਵੇ ਬੱਚਿਆਂ ਦੀ ਤਾਂ ਬੱਚੇ ਵੀ ਇਸ ਬਿਮਾਰੀ ਤੋਂ ਪੀੜਤ ਨੇ, ਔਰ ਜੇ ਗੱਲ ਕੀਤੀ ਜਾਵੇ ਮਹਿਲਾਵਾਂ ਦੀ ਤਾਂ ਕਿਤੇ ਨਾ ਕਿਤੇ ਮਹਿਲਾਵਾਂ ਵੀ ਇਸ ਬਿਮਾਰੀ ਤੋਂ ਪ੍ਰਭਾਵਿਤ ਹੋਈਆਂ ਨੇ। ਮਿਲੀ ਜਾਣਕਾਰੀ ਅਨੁਸਾਰ ਸਾਹਮਣੇ ਇਹ ਆਇਆ ਕਿ ਗੰਦੇ ਪਾਣੀ ਦੇ ਕਾਰਨ ਜਿਹੜਾ ਇਹ ਵਿਅਕਤੀ ਨੇ ਗੰਜੇ ਹੋਣੇ ਸ਼ੁਰੂ ਹੋ ਗਏ ਨੇ। ਤਾਂ ਬਿਲਕੁਲ ਜੋ ਜਾਣਕਾਰੀ ਇਸ ਬਾਬਤ ਸਾਨੂੰ ਪ੍ਰਾਪਤ ਹੋਈ ਹੈ, ਉਸ ਦੇ ਅਕੋਰਡਿੰਗ ਤੁਹਾਨੂੰ ਦੱਸ ਦਿੰਦੇ ਆ ਕਿ ਅ, ਤਿੰਨ ਦਿਨਾਂ ਦੇ ਵਿੱਚ ਤਿੰਨ ਪਿੰਡਾਂ ਦੇ ਜਿਹੜੇ ਸੱਠ ਲੋਕ ਗੰਜੇ ਹੋਏ ਨੇ, ਇਸ ਦਾ ਮੁੱਖ ਕਾਰਨ ਹੈ ਜਿਹੜਾ ਆਮ ਤੌਰ ਤੇ ਗੰਦਾ ਪਾਣੀ ਦੱਸਿਆ ਜਾ ਰਿਹਾ, ਜੋ ਗੰਦੇ ਪਾਣੀ ਦਾ ਪੀਣ ਲਈ ਇਸਤੇਮਾਲ ਕਰਦੇ ਨੇ, ਨਹਾਉਣ ਦੇ ਲਈ ਇਸਤੇਮਾਲ ਕਰਦੇ ਨੇ, ਉਸ ਦੀ ਸਮੱਸਿਆ ਨੂੰ ਲੈ ਕੇ ਤਿੰਨ ਦਿਨਾਂ ਦੇ ਵਿੱਚ ਤਿੰਨ ਪਿੰਡਾਂ ਦੇ ਸੱਠ ਲੋਕ ਅਚਾਨਕ ਗੰਜੇ ਹੋ ਜਾਂਦੇ ਨੇ। ਤੇ ਪੂਰਾ ਮਾਮਲਾ ਜਿਹੜਾ ਮਹਾਰਾਸ਼ਟਰ ਤੋਂ ਸਾਹਮਣੇ ਆਇਆ ਹੈ।